ਅੱਜ ਦੁਪਹਿਰ ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਪਾਵਰ ਹਾਊਸ ਦੇ ਕੋਲ ਇੱਕ ਰਿਹਾਇਸ਼ੀ ਮਕਾਨ ਨੂੰ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਨਾਲ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਤੇ ਅੱਗ ਤੇ ਕਾਬੂ ਪਾਇਆ। ਅੱਗ ਇੰਨੀ ਭਿਆਨਕ ਸੀ ਕਿ ਅੱਗ ਤੇ ਕਾਬੂ ਪਾਉਣ ਦੇ ਲਈ ਕਰੀਬ 2.5 ਘੰਟੇ ਲੱਗ ਗਏ। ਅੱਗ ਲੱਗਣ ਦਾ ਕਾਰਨ ਹਜੇ ਤੱਕ ਪਤਾ ਨਹੀਂ ਚੱਲ ਸਕਿਆ, ਪਰ ਦੱਸਿਆ ਜਾ ਰਿਹਾ ਹੈ ਕਿ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਅੱਗ ਲੱਗੀ ਹੈ।
ਮੇਰਾ ਨਾਮ ਰਾਜਨ ਅਰੋੜਾ ਜੀ।
ਕੀ ਗੱਲ ਹੋਈ ਹੈ?
ਵੀਰੇ, ਆਪਣੇ ਨਾ ਘਰੇ ਅੱਗ ਲੱਗ ਗਈ ਸੀਗੀ ਇੱਕਦਮ ਤੇ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਨਾਲ ਨਾਲ ਕਾਲ ਕੀਤੀ ਤੇ ਉਹ ਤੁਰੰਤ ਨਾਲ ਨਾਲ ਆ ਕੇ ਉਹਨਾਂ ਨੇ ਸਾਡਾ ਹੱਲ ਕਰਤਾ। ਅਸੀਂ ਸੇਫ ਹਾਂ ਹੁਣ ਸਾਰੇ ਜਣੇ। ਘਰ ਦੀ ਹਾਲਤ ਥੋੜ੍ਹੀ ਜਿਹੀ ਅੰਦਰੋਂ ਠੀਕ ਨਹੀਂ ਹੈਗੀ ਆ, ਪੂਰਾ ਪ੍ਰੋਪਰ ਵੇ ਨਾਲ ਇਹਨਾਂ ਨੇ ਕਾਬੂ ਪਾ ਲਿਆ ਅੱਗ ਤੋਂ।
ਕਿੰਨਾ ਕੁ ਲੱਗਦਾ ਨੁਕਸਾਨ?
ਨੁਕਸਾਨ ਵੀਰ ਜੀ, ਹੁਣ ਅੰਦਰ ਵੜਾਂਗੇ ਤਾਂ ਸਹੀ ਪਤਾ ਲੱਗੂਗਾ ਜੀ, ਹਜੇ ਕਲੀਅਰ ਨਹੀਂ ਹੋ ਰਿਹਾ। ਅੰਦਰ ਅੱਗ ਬਹੁਤ ਜ਼ਿਆਦਾ ਫੈਲੀ ਸੀ, ਅੰਦਰ ਧੂੰਆਂ ਬਹੁਤ ਜ਼ਿਆਦਾ, ਅੰਦਰ ਵੜਿਆ ਨਹੀਂ ਜਾਂਦਾ।
ਕਾਰਨ ਕੀ ਲੱਗਦਾ ਕਿ ਕਿਉਂ?
ਕਾਰਨ ਜੀ ਕੋਈ ਕਾਰਨ ਨਹੀਂ ਪਤਾ ਹਲੇ ਤਾਂ ਜੀ, ਹੁਣ ਦੇਖੋ ਜਾ ਕੇ ਉੱਪਰ ਪਤਾ ਲੱਗੂਗਾ ਵੀ ਕੀ ਪ੍ਰੋਬਲਮ ਆਈ, ਕੀ ਨਹੀਂ ਆਈ ਹੈ ਜੀ।
ਅੱਜ ਸਾਨੂੰ 12 ਵਜੇ ਸੂਚਨਾ ਪ੍ਰਾਪਤ ਹੋਈ ਕਿ ਬਿਜਲੀ ਘਰ ਦੇ ਸਾਹਮਣੇ ਬਿਲਕੁਲ ਆਪੋਜ਼ਿਟ ਇੱਕ ਸੈਲੂਨ ਆ, ਮਕਾਨ ਆ, ਉਸ ਦੇ ਵਿੱਚ ਅੱਗ ਲੱਗੀ ਹੈ। ਸਾਡੀ ਟੀਮ ਨੇ ਮੌਕੇ ਤੇ ਪਹੁੰਚੀ। ਮੌਕੇ ਤੇ ਪਹੁੰਚ ਕੇ ਦੇਖਿਆ ਕਿ ਅੱਗ ਇਲੈਕਟ੍ਰੋਨਿਕ ਦੇ ਸ਼ਾਰਟ ਸਰਕਟ ਨਾਲ ਹੋਈ ਸੀ ਤੇ ਟੀਮ ਨੇ ਬਹੁਤ ਹੀ ਮਿਹਨਤ ਨਾਲ ਅੱਗ ਤੇ ਕਾਬੂ ਪਾਇਆ ਤੇ ਉਹਨਾਂ ਦੀ ਜਾਣੀ ਕਿ ਮਾਲੀ ਨੁਕਸਾਨ ਤਾਂ ਹੋ ਗਿਆ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਕੀ ਲੱਗਦਾ ਕਿੰਨਾ ਕੁ ਮੁਸ਼ਕਿਲ ਸੀ ਜਿਸ ਤਰ੍ਹਾਂ ਦੇ ਨਾਲ ਪੌੜੀ ਲਾ ਕੇ ਤੁਸੀਂ ਉੱਪਰ ਚੜ੍ਹੇ ਹੋ?
ਬੜੀ ਮੁਸ਼ਕਲ ਨਾਲ ਕੀਤਾ ਜੀ। ਦੇਖੋ, ਉਸ ਸਮੇਂ ਧੂੰਆਂ ਕਾਫੀ ਜ਼ਿਆਦਾ ਸੀਗਾ, ਠੀਕ ਆ, ਅੰਦਰ ਜਾਣਾ ਹੀ ਬੜੀ ਮੁਸ਼ਕਲ ਨਾਲ ਸੀ।
ਤੇ ਕਿੰਨਾ ਕੁ ਟਾਈਮ ਲੱਗ ਗਿਆ?
ਦੇਖੋ ਜੀ, 2-2.5 ਘੰਟੇ ਦਾ ਸਮਾਂ ਲੱਗ ਗਿਆ ਹੈ, ਬੜੀ ਮੁਸ਼ਕਲ ਨਾਲ ਹੀ ਅੱਗ ਤੇ ਕਾਬੂ ਪਾਇਆ ਜੀ।
ਕੰਟਰੋਲ ਆ ਜੀ ਹੁਣ?
ਬਿਲਕੁਲ ਕੰਟਰੋਲ ਹੈ ਜੀ, ਸੇਫ ਹੈ ਸਾਰਾ ਕੁਝ।